ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਤਾਜੀ ਸੂਈ ਹੋਈ ਦੂਜਾ ਸੂਆ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਵੀਰੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਨਾਮ ਕੀ ਹੈ ਵੀਰੇ ਆਪਣਾ?
ਨਾਮ ਮਾਟੀ ਵੀਰੇ।
ਨਾਮ ਮਾਟੀ, ਮੋਬਾਈਲ ਨੰਬਰ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਸੋਲਾਂ ਜ਼ੀਰੋ ਉਨਾਹਠ ਜੀ।
ਅਠਾਨਵੇਂ ਸੱਤ ਸੌ ਅਠਾਸੀ ਤੇ ਸੋਲਾਂ ਜ਼ੀਰੋ ਉਨਾਹਠ।
ਸੋਲਾਂ ਜ਼ੀਰੋ ਉਨਾਹਠ, ਹਾਂਜੀ।
ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ, ਇਹ ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਸੂਈ ਹੈ। ਕਦੋਂ ਕੁ ਸੂਈ ਹੈ ਵੀਰੇ?
ਇਹ ਬਸ ਦੋ ਘੰਟੇ ਹੋ ਗਏ ਬਾਈ, ਜੇਰ ਜੂਰ ਪੈ ਗਈ, ਓਕੇ ਜੇਰ ਜੂਰ।
ਦੋ ਕੁ ਘੰਟੇ ਹੋ ਗਏ, ਜੇਰ ਜੂਰ ਬਿਲਕੁਲ ਪੈ ਗਈ।
ਹਾਂਜੀ ਹਾਂਜੀ।
ਤੇ ਦੰਦਾਂ 'ਚ ਕਿਵੇਂ ਹੈਗੀ?
ਦੰਦਾਂ 'ਚ ਤਾਂ ਨਹੀਂ ਮੈਂ ਦੇਖੀ ਵੀਰ ਯਾਰ, ਹੋ ਸਕਦਾ ਪੂਰੇ ਵੀ ਹੋਣ ਦੰਦ।
ਦੰਦਾਂ 'ਚ ਦੋਸਤੋ ਵੀਰ ਕਹਿੰਦਾ ਵੀ ਛੇ ਦੰਦ ਆ ਗਈ। ਤੇ ਪਹਿਲੇ ਸੂਏ ਵੀਰੇ ਕਿੰਨਾ ਕੁ ਦੁੱਧ ਦਿੱਤਾਗਾ?
ਪਹਿਲਾ ਸੂਆ ਦਿੱਤੇ ਨੇ ਵੀਰੇ ਚੌਦਾਂ ਕਿਲੋ ਦੁੱਧ।
ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ। ਖੋਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਦੋ ਕੁ ਘੰਟੇ ਮੱਝ ਸੂਈ ਨੂੰ ਹੋ ਗਏ, ਜੇਰ ਜੱਪਾ ਬਿਲਕੁਲ ਡਾਨਾ, ਮੂਹਰੇ ਮਗਰ ਦਾ ਹਵਾਨਾ, ਸਿੰਗੀ ਸੁੰਗੀ ਵੀ ਬਹੁਤ ਪਿਆਰੀ ਹੈ, ਨਿੱਕਾ ਸਿੰਗ, ਚੰਗਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਵੀ ਝੋਟੀ ਦੀ ਬਹੁਤ ਸ਼ਾਨਦਾਰ ਆ। ਬਾਕੀ ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਝੋਟੀ ਆ ਦੋਸਤੋ। ਦੰਦਾਂ 'ਚ ਛੇ ਦੰਦ ਆ, ਦੂਜਾ ਸੂਆ ਇਹਦੇ ਨਾਲ ਸੂਈ ਹੋਈ ਹੈ। ਤੋਰੇ ਤਾਰੇ ਦੀ ਬਿਲਕੁਲ ਸਾਫ਼ ਆ, ਬਰੀਕ ਸਕਿਨ, ਮੁੱਠੀ ਵਾਲਾ ਨਿਖੜਵਾਂ ਥਣ ਤੇ ਚਵਾਈ ਚਵੂਈ ਦੀ ਪੋਲੀ ਹੈ ਵੀਰੇ।
ਪੋਲੀ ਪੂਰੇ, ਬੱਚਾ ਬੁੱਚਾ ਚੰਗਾ ਹੋਇਆ ਵੀਰੇ।
ਦੋਸਤੋ, ਚਵਾਈ ਚਵੂਈ ਦੀ ਵੀਰ ਕਹਿੰਦਾ ਹੈਗੀ ਆ ਪੋਲੀ, ਮੂਹਰੇ ਮਗਰ ਦਾ ਹਵਾਨਾ, ਨਿਖੜਵਾਂ ਥਣ ਗੈਪ ਤੇ, ਤੇ ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਹੈ। ਜੇਰ ਜੱਪਾ ਪੈ ਚੁੱਕਿਆ, ਬਿਲਕੁਲ ਡਨ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਆ ਤਾਂ ਵੀਰ ਮਾਟੀ ਨਾਲ ਜ਼ਰੂਰ ਕੰਟੈਕਟ ਕਰ ਲਿਓ। ਤੇ ਕਿੰਨਾ ਕੁ ਦੁੱਧ ਦੇ ਦੂ ਵੀਰੇ ਐਤਕੀ ਜੇ ਕੋਈ ਚੰਗੀ ਸਾਂਭ ਲੂ?
ਵੀਰੇ ਐਤਕੀ ਦੇਣਾ ਚਾਹੀਦਾ ਸੋਲਾਂ ਸਤਾਰਾਂ ਕਿਲੋ।
ਪੰਦਰਾਂ ਮੰਨ ਕੇ ਸੌਦਾ ਕਰ ਲੈ।
ਪੰਦਰਾਂ ਖੁੱਲਾ ਮੰਨ ਕੇ ਲੈ ਲੈ ਵੀਰੇ, ਕੋਈ ਚੱਕਰ ਨਹੀਂ।
ਦੋਸਤੋ, ਚੌਦਾਂ ਕਿਲੋ ਦੁੱਧ ਵੀਰ ਕਹਿੰਦਾ ਵੀ ਪਹਿਲੇ ਸੂਏ ਦਿੱਤਾ ਹੋਇਆਗਾ। ਫੁੱਲ ਵੱਡਾ ਵੱਡਾ ਕੱਦ ਕਾਠ ਆ, ਕੋਈ ਛੋਟੀ ਨਹੀਂ। ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਆ, ਦੰਦਾਂ ਛੇ ਦੰਦ, ਦੂਜਾ ਸੂਆ, ਤਾਜੀ ਸੂਈ ਹੋਈ ਝੋਟੀ, ਥਣ ਹਵਾਨੇ ਦੀ ਬਿਲਕੁਲ ਸਾਫ਼ ਹੈ। ਤੇ ਡਿਮਾਂਡ ਕੀ ਕੀਤੀ ਇਹਦੀ ਵੀਰੇ ਆਪਾਂ?
ਡਿਮਾਂਡ ਵੀਰੇ ਮੁੱਲ ਜਿੰਨਾ ਮਰਜ਼ੀ ਕਰੇ, ਦੋ ਦੋ ਲੱਖ ਦਸ ਹਜ਼ਾਰ ਰੁਪਏ ਜੀ।
ਦੋ ਲੱਖ ਤੇ ਦੋਸਤੋ ਦਸ ਹਜ਼ਾਰ ਰੁਪਿਆ ਵੀਰ ਕਹਿੰਦੇ ਆਪਾਂ ਡਿਮਾਂਡ ਕੀਤੀ ਆ, ਕੋਈ ਫਿਕਸ ਨਹੀਂ ਹੈਗਾ ਰੇਟ, ਘਰੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਊਗਾ ਦੋ ਲੱਖ ਤੇ ਦਸ ਹਜ਼ਾਰ ਚੋਂ। ਵੀਰੇ ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾ ਦੇ।
ਆਈ ਓਏ।
ਦੋਸਤੋ, ਬੱਚਾ ਤਾਂ ਸਾਨੂੰ ਆਪਾਂ ਲਾ ਕੇ ਦਿਖਾਤਾ, ਬੱਚਾ ਪ੍ਰੋਪਰ ਚੁੰਗਦਾਗਾ, ਤਾਜੀ ਸੂਈ ਹੈ। ਕਿੰਨਾ ਕੁ ਬੋਲਾ ਕੱਢਿਆ ਵੀਰੇ ਬੱਚਾ ਲਾ ਕੇ ਪਹਿਲਾਂ?
ਬੋਲਾ ਵੀਰੇ ਦੋ ਕਿਲੋ ਕੱਢਿਆ ਵੀ ਆਪਣੀ ਮਾਰ ਦੇ।
ਦੋਸਤੋ, ਦੋ ਕਿਲੋ ਬੋਲੀ ਵੀਰ ਕਹਿੰਦਾ ਬੱਚਾ ਲਾ ਕੇ ਕੱਢੀ ਆ। ਚੋਣ ਚਾਣ ਦੀ ਬਿਲਕੁਲ ਸਾਫ਼ ਆ ਝੋਟੀ, ਨਿਖੜਵੇਂ ਥਣ ਚਾਰੇ ਗੈਪ ਤੇ।
ਤੇ ਚਵਾਈ ਚੁਵਾਈ ਦਿਖਾ ਦੇ
ਆਹ ਦੇਖ ਲਓ ਦੋਸਤੋ, ਬਿਲਕੁਲ ਐਨ ਪੀਲਾ ਪੀਕ ਬੋਲਾ, ਕੋਈ ਕੱਲ ਦੀ ਨਹੀਂ ਸੂਈ, ਦੋ ਕੁ ਘੰਟੇ ਸੂਈ ਨੂੰ ਹੋ ਗਏ। ਚਬਾਈ ਚਬੂਈ ਦੀ ਹੈਗੀ ਆ ਬਿਲਕੁਲ ਓਕੇ, ਪੋਲਾ ਚੋਣਾ ਗਾਵਾਂ ਵਾਲਾ। ਛੱਡ ਦੇ ਵੀਰੇ, ਬਾਹਲਾ ਨਾ ਕੱਢ ਥੱਲੇ। ਤੇ ਚਵਾਈ ਦੀ ਹੈਗੀ ਆ ਦੋਸਤੋ ਓਕੇ। ਮੁੱਲ ਦੋ ਲੱਖ ਤੇ ਦਸ ਹਜ਼ਾਰ, ਘਰੇ ਆਇਆ ਬੰਦੇ ਦਾ ਦੋ ਲੱਖ ਤੇ ਦਸ ਹਜ਼ਾਰ ਚੋਂ ਮਾਣ ਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।